ਬਾਈ ਆ ਵੀਡੀਓ ਦੇਖੋ Diljit dosanjh ਦੀ, ਜਦੋਂ ਚੱਲਦੇ ਸ਼ੋਅ ਵਿੱਚ ਆਪਣੀ ਮਾਤਾ ਨੂੰ ਮਿਲਿਆ ਬਾਈ Diljit dosanjh, ਤਾਂ ਬਾਈ ਪੂਰਾ ਜਿਹੜਾ ਮਾਹੌਲ ਸੀ ਭਾਵੁਕ ਹੋ ਗਿਆ। ਨਾਲ Diljit dosanjh ਦੀ ਭੈਣ ਹੈ। Diljit dosanjh ਨੇ ਸਭ ਨੂੰ ਮਿਲਾਇਆ ਕਿ ਇਹ ਮੇਰੇ ਮਾਤਾ ਅਤੇ ਮੇਰੀ ਸਿਸਟਰ ਹੈ। ਤਾਂ ਮਿੱਤਰੋ, ਜਿੰਨੇ ਵੀ ਲੋਕ ਉੱਥੇ ਖੜੇ ਸੀ ਨਾ, ਦੇਖ ਕੇ ਮਿੱਤਰੋ ਇਮੋਸ਼ਨਲ ਹੋ ਗਏ, ਕਿਉਂਕਿ ਇਹੋ ਜਿਹਾ ਕੁਝ ਬਣ ਗਿਆ ਸੀ ਸੀਨ ਕਿ ਸਭ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, ਤੁਹਾਨੂੰ ਤਾਂ ਪਤਾ ਹੀ ਹੈ ਕਿ Diljit dosanjh ਹੈ ਜਿਹੜਾ ਅੱਜ ਕੱਲ ਪੂਰਾ ਟੌਪ ਤੇ ਹੈ। ਜਿਵੇਂ ਬਾਈ ਸਿੱਧੂ ਮੂਸੇਵਾਲਾ ਸੀ, ਜਦੋਂ ਬਾਈ ਸਿੱਧੂ ਮੂਸੇਵਾਲਾ ਇਸ ਦੁਨੀਆ ਚੋਂ ਗਿਆ ਉਦੋਂ ਪੂਰਾ ਟੌਪ ਤੇ ਸੀ ਜਿਸ ਤਰ੍ਹਾਂ, ਉਸੇ ਤਰ੍ਹਾਂ ਅੱਜ Diljit dosanjh ਹੈ। ਵੈਸੇ ਤਾਂ ਦੋਨਾਂ ਨੂੰ ਆਪਸ ਦੇ ਵਿੱਚ ਕੰਪੇਅਰ ਕਰਨਾ ਨਹੀਂ ਚਾਹੀਦਾ, ਦੋਨਾਂ ਦਾ ਅੱਡ ਅੱਡ ਸਥਾਨ ਹੈ, ਦੋਨਾਂ ਨੇ ਮਿਹਨਤ ਬਹੁਤ ਕੀਤੀ ਹੈ। ਵੈਸੇ ਕਹਿਣ ਦੇ ਵਿੱਚ ਗੱਲ ਆ ਗਈ ਕਿ ਜਦੋਂ ਬਾਈ ਇਸ ਦੁਨੀਆ ਤੋਂ ਗਿਆ ਉਹ ਵੀ ਟੌਪ ਤੇ ਸੀ, ਅੱਜ diljit ਵੀ ਪੂਰਾ ਟੌਪ ਤੇ ਹੈ। ਹਰ ਸ਼ੋਅ ਦੇ ਵਿੱਚ ਕੁਝ ਨਾ ਕੁਝ ਐਸਾ ਕਰ ਦਿੰਦਾ ਹੈ diljit, ਜਿਸ ਤੋਂ ਬਾਅਦ ਵਾਇਰਲ ਹੋ ਜਾਂਦੀਆਂ ਨੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ। ਜਿਸ ਤਰ੍ਹਾਂ ਹੁਣ ਇਹ ਵੀਡੀਓ ਵਾਇਰਲ ਹੋਈ ਹੈ ਕੁਝ ਘੰਟੇ ਪਹਿਲਾਂ diljit ਦੀ ਭੈਣ ਅਤੇ diljit ਦੀ ਜਿਹੜੀ ਨਾਲ ਮਦਰ ਹੈ ਉਹਨਾਂ ਦੀ। ਬਾਈ ਸ਼ੋਅ ਚੱਲ ਰਿਹਾ ਸੀ, ਅਚਾਨਕ Diljit dosanjh ਸਟੇਜ ਤੋਂ ਥੱਲੇ ਉਤਰੇ ਆਉਂਦੇ ਨੇ। ਪਹਿਲਾਂ ਵੀ ਕਈ ਵਾਰ ਦੇਖਿਆ ਲੋਕਾਂ ਨਾਲ ਹੱਥ ਵਗੈਰਾ ਮਿਲਾਉਂਦੇ ਨੇ, ਅਤੇ ਇੱਥੇ diljit ਸਿੱਧਾ ਆ ਜਾਂਦੇ ਨੇ, ਆਪਣੀ ਮਾਤਾ ਦੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ ਅਤੇ ਆਪਣੀ ਮਾਤਾ ਨਾਲ ਮਿਲਦੇ ਨੇ। ਥੋੜੀ ਜਿਹੀ ਵੀਡੀਓ ਦੇਖੋ ਜਿਹੜੀ ਵਾਇਰਲ ਹੋ ਰਹੀ ਹੈ ਇੰਟਰਨੈਟ ਦੇ ਉੱਪਰ।
Diljit, diljit, diljit. By the way, this is my mom, huh?
ਤਾਂ ਬਾਈ ਤੁਸੀਂ ਨੇ ਵੀਡੀਓ ਦੇਖੀ ਕਿ ਕਿਸ ਤਰ੍ਹਾਂ Diljit dosanjh ਆਪਣੀ ਮਾਤਾ ਅਤੇ ਆਪਣੀ ਸਿਸਟਰ ਨੂੰ ਮਿਲਿਆ ਅਤੇ ਲੋਕ ਸੀ ਜਿਹੜੇ ਭਾਵੁਕ ਹੋ ਗਏ ਦੇਖ ਕੇ। ਤਾਂ ਮਿੱਤਰੋ, ਤੁਸੀਂ ਇਹ ਪੂਰਾ ਸੀਨ ਦੇਖਿਆ, ਤੁਹਾਨੂੰ ਦੇਖ ਕੇ ਕੀ ਲੱਗਿਆ, ਕਿਸ ਤਰ੍ਹਾਂ ਦਾ ਮਾਹੌਲ ਇੱਥੇ ਬਣਿਆ, ਕਮੈਂਟਾਂ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ। ਬਾਕੀ ਨਿਮਰਤਾ ਕਹਿੰਦੇ diljit ਦੇ ਵਿੱਚ ਬਹੁਤ ਹੈ, ਨਹੀਂ ਤਾਂ ਇੱਕ ਦੋ ਗਾਣੇ ਕਿਸੇ ਦੇ ਚੱਲਦੇ ਨਹੀਂ, ਦੋ ਚਾਰ ਗਾਣੇ ਚੱਲਣ ਤੋਂ ਬਾਅਦ ਬੰਦਾ ਆਪਣੇ ਆਪ ਨੂੰ ਸੁਪਰਸਟਾਰ ਸਮਝਣ ਲੱਗ ਜਾਂਦਾ। ਪਰ diljit ਅੱਜ ਵੀ ਮਿੱਟੀ ਨਾਲ ਜੁੜਿਆ ਹੋਇਆ ਬੰਦਾ, ਕਿਉਂਕਿ ਆਮ ਤੁਸੀਂ ਨੇ ਸੁਣਿਆ ਹੋਊਗਾ ਕਿ ਬਹੁਤ ਰੱਬ ਨੂੰ ਮੰਨਣ ਵਾਲਾ ਬੰਦਾ Diljit dosanjh। ਤਾਂ ਮਿੱਤਰੋ, ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।